ਇਹਨਾਂ ਦੀ ਸੀਨੀਅਰਟੀ ਨੂੰ ਵੇਖ ਕੇ, ਇਹਨਾਂ ਦੀ ਸੇਵਾ ਨੂੰ ਵੇਖ ਕੇ, ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ, ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਤੇ ਇਹ Shiromani Akali Dal ਨੂੰ ਟਿਕਟ ਦਿੱਤੀ ਗਈ ਹੈ।
ਨਾਮਜ਼ਦਗੀ ਪੱਤਰ ਭਰਨ ਪਹੁੰਚੀ Shiromani Akali Dal ਦੇ ਬੀਬੀ ਜਗੀਰ ਕੌਰ ਨੇ ਕਿਹਾ ਕਿ Shiromani Akali Dal ਨੇ ਸਾਰੇ ਆਗੂਆਂ ਦੇ ਨਾਲ ਮੰਥਨ ਕੀਤਾ, ਪਰ Surjit Kaur ਪਾਰਟੀ ਦੇ ਪ੍ਰਤੀ ਹਮੇਸ਼ਾ ਸਮਰਪਿਤ ਰਹੇ ਨੇ। ਬੀਬੀ ਜਗੀਰ ਕੌਰ ਨੇ ਕਿਹਾ ਕਿ ਵੈਸਟ ਹਲਕੇ ਸਭ ਤੋਂ ਵੱਡਾ ਨਸ਼ੇ ਦਾ ਮੁੱਦਾ ਹੈ, ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਵੈਸਟ ਹਲਕੇ ਵਿੱਚ ਵਿਕਦਾ ਹੈ। ਲੋਕ ਪਾਣੀ ਅਤੇ ਸੀਵਰੇਜ ਦੀ ਨਿਕਾਸੀ ਨੂੰ ਲੈ ਕੇ ਪਰੇਸ਼ਾਨ ਨੇ। Surjit Kaur ਇਲਾਕੇ ਵਿੱਚ ਦੋ ਵਾਰ ਕੌਂਸਲਰ ਰਹੀ ਅਤੇ ਪਾਰਟੀ ਲਈ ਹਮੇਸ਼ਾ ਬਿਨਾਂ ਕਿਸੇ ਲਾਲਚ ਦੇ ਕੰਮ ਕੀਤਾ ਹੈ। ਪਾਰਟੀ ਦੇ ਸਭ ਤੋਂ ਸੀਨੀਅਰ ਲੀਡਰ Surjit Kaur ਟਿਕਟ ਦੇ ਲਈ ਆਈ ਸੀ, ਇਸ ਲਈ ਪਾਰਟੀ ਨੇ ਫੈਸਲਾ ਲਿਆ ਹੈ। ਅਕਾਲੀ ਦਲ ਉਮੀਦਵਾਰ Surjit Kaur ਨੇ ਕਿਹਾ, ਵੈਸਟ ਹਲਕੇ ਵਿੱਚ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ ਅਤੇ ਉੱਥੇ ਦੀ ਸਫਾਈ ਹੈ ਅਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਹੱਲ ਕੀਤਾ ਜਾਵੇਗਾ।
ਵੈਸਟ ਪੱਛਮੀ ਹਲਕੇ ਦੀ ਜਿਹੜੀ ਹੈ ਜ਼ਿਮਨੀ ਚੋਣ ਹੋ ਰਹੀ ਜੀ, Shiromani Akali Dal ਵੱਲੋਂ ਬੀਬੀ Surjit Kaur ਜੀ, ਪਤਨੀ ਜਥੇਦਾਰ ਪ੍ਰੀਤਮ ਸਿੰਘ ਜੀ, ਜਿਹੜੇ ਲੰਬੇ ਸਮੇਂ ਤੋਂ ਪਾਰਟੀ ਦੀ ਬੜੀ ਵਫਾਦਾਰੀ ਨਾਲ ਸੇਵਾ ਕਰ ਰਹੇ ਹੈ ਔਰ ਇਹਨਾਂ ਦੀਆਂ ਬੜੀਆਂ ਕੁਰਬਾਨੀਆਂ ਨੇ। ਦੋ ਵਾਰ ਇਹ ਕਾਉਂਸਲਰ ਵੀ ਬਣੇ ਆਪਣੀ ਵਾਰਡ ਚੋਂ ਔਰ ਇਹਨਾਂ ਦੇ ਹਸਬੈਂਡ ਵੀ ਜਿਹੜੇ ਸੀ ਜਥੇਦਾਰ ਪ੍ਰੀਤਮ ਸਿੰਘ ਜੀ, ਉਹ ਵੀ ਕਾਉਂਸਲਰ ਰਹੇ। ਸੋ ਇਹਨਾਂ ਦੀ ਸੀਨੀਅਰਟੀ ਨੂੰ ਵੇਖ ਕੇ, ਇਹਨਾਂ ਦੀ ਸੇਵਾ ਨੂੰ ਵੇਖ ਕੇ, ਇਹਨਾਂ ਦੀ ਪਾਰਟੀ ਪ੍ਰਤੀ ਵਫਾਦਾਰੀ ਨੂੰ ਵੇਖ ਕੇ ਇੱਕ ਬਹੁਤ ਹੀ ਮਿਹਨਤੀ ਵਰਕਰ ਦੇ ਤੌਰ ਦੇ ਉੱਤੇ ਇਹ Shiromani Akali Dal ਵੱਲੋਂ ਟਿਕਟ ਦਿੱਤੀ ਗਈ ਹੈ ਤੇ ਮੈਂ ਆਸ ਕਰਾਂਗੀ ਕਿ ਜ਼ਰੂਰ ਇਸ ਹਲਕੇ ਦੇ ਲੋਕ ਜਿਹੜੇ ਆ ਉਹ ਪ੍ਰਵਾਨ ਕਰਨਗੇ ਤੇ ਇਹਨਾਂ ਨੂੰ ਕਾਮਯਾਬ ਕਰਨਗੇ।
ਕਿਹੜੇ ਮੁੱਦੇ ਲੈ ਕੇ ਬੀਬੀ ਜੀ ਆਏ? ਬੀਬੀ ਜੀ, ਅੱਗੇ ਅਲਾਈਅੰਸ ਹੁੰਦਾ ਰਿਹਾ ਅਕਾਲੀ ਦਲ ਭਾਜਪਾ ਦਾ ਪੰਜਾਬ ਦੇ ਵਿੱਚ, ਇਸ ਵਾਰ ਇਕੱਲੇ ਇਕੱਲੇ ਦੋਨੋਂ ਪਾਰਟੀਆਂ ਜਾ ਰਹੀਆਂ ਨੇ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਜਦੋਂ Shiromani Akali Dal ਕੱਲਿਆਂ ਚੋਣ ਲੜ ਰਹੀ ਹੈ ਤੇ ਅਲਾਈਅੰਸ ਦੀ ਆਪਾਂ ਗੱਲ ਹੀ ਕਿਉਂ ਕਰਦੇ ਹਾਂ ਜੀ?
ਨਹੀਂ, ਮੈਂ ਕਿ ਦੋ ਮੁੱਦੇ ਜਿਹੜੇ ਬਦਲ ਗਏ ਨੇ
ਅਲਾਈਅੰਸ ਜਿਹੜੇ ਭਾਜਪਾ ਵਾਲਿਆਂ ਨੇ ਆਪਣਾ ਕੈਂਡੀਡੇਟ ਦਿੱਤਾ, Shiromani Akali Dal ਨੇ ਆਪਣਾ ਕੈਂਡੀਡੇਟ ਦਿੱਤਾ। ਮੁੱਦੇ ਤੇ ਪੰਜਾਬ ਦੇ ਸਾਰੇ ਜਿਹੜੇ ਮੁੱਦੇ ਹੈ ਉਹ ਲੋਕਾਂ ਦੇ ਸਾਹਮਣੇ ਹੈ, ਭਾਵੇਂ ਉਹ ਡਿਵੈਲਪਮੈਂਟ ਦੀ ਗੱਲ ਹੋਵੇ, ਭਾਵੇਂ ਉਹ ਲਾਅ ਐਂਡ ਆਰਡਰ ਦੀ ਗੱਲ ਹੋਵੇ, ਭਾਵੇਂ ਲੋਕਾਂ ਦੀਆਂ ਸਹੂਲਤਾਂ ਦੀ ਗੱਲ ਹੋਵੇ, ਜਾਂ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੈ ਉਹ ਸਾਰੇ ਹਾਲਾਤਾਂ ਤੇ ਅਸੀਂ ਚੋਣ ਲੜਾਂਗੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਗੱਲ ਇਹ ਹੈ ਇੱਕ ਕੈਂਡੀਡੇਟ ਦੇ ਨਾਲ ਨਾ ਸਰਕਾਰ ਟੁੱਟਣੀ ਹੈ ਤੇ ਨਾ ਸਰਕਾਰ ਨਵੀਂ ਬਣਨੀ ਹੈ, ਇਹ ਤੇ ਸਭ ਨੂੰ ਪਤਾ ਹੈ।
ਜੀ।
ਪਰ ਕਿਉਂਕਿ ਪਾਰਟੀ ਜਿਹੜੀ ਹੈ ਉਹਦਾ ਉਹਦੀ ਜਿਹੜੀ ਪਾਰਟੀਸਪੇਸ਼ਨ ਹੈ ਉਹ ਸਾਡਾ ਕਰਨਾ ਇੱਕ ਫਰਜ਼ ਬਣਦਾ, ਇੱਕ ਹੱਕ ਹੈ। ਅਸੀਂ ਆਪਣਾ ਕੈਂਡੀਡੇਟ ਉਤਾਰਿਆ। ਵੋਟ ਜਿਹੜੀ ਹੈ ਉਹ ਕੌਮ ਨੇ, ਸੰਗਤ ਨੇ ਪਾਉਣੀ ਹੈ, ਲੋਕਾਂ ਨੇ ਪਾਉਣੀ ਹੈ। ਸਾਡਾ ਫਰਜ਼ ਬਣਦਾ ਉਹਨਾਂ ਕੋਲ ਜਾ ਕੇ ਬੇਨਤੀ ਕਰਨੀ। ਵੋਟ ਕਿੰਨੀ ਪੈਂਦੀ ਹੈ, ਅੱਗੇ ਕਿੰਨੀ ਪਈ ਸੀ, ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਵੋਟ ਅੱਗੇ ਪਿੱਛੇ ਕੀ ਹਾਲ ਸੀਗਾ। ਵੋਟ ਪਿੱਛੇ ਕਿੰਨੀ ਪਈ ਹੈ, ਅੱਗੇ ਕਿੰਨੀ ਪੈਣੀ। ਲੋਕ ਸ਼ਕਤੀ ਅੱਗੇ ਕੋਈ ਜ਼ੋਰ ਨਹੀਂ। ਜੋ ਲੋਕ ਸ਼ਕਤੀ ਹੋਵੇ ਨਾ ਜੀ, ਲੋਕਾਂ ਦੇ ਕੋਲ ਅਸੀਂ ਆਵਾਜ਼ ਉਠਾਵਾਂਗੇ ਤੇ ਉਹ ਆਪਣੇ ਆਪ ਹੀ ਸਾਨੂੰ ਪਾਰਟੀ ਨੂੰ ਮਾਨ ਦੇਣਗੇ ਤੇ ਅਸੀਂ ਸੇਵਾ ਕਰਾਂਗੇ।
ਬੀਬੀ, ਤੁਹਾਨੂੰ ਲੱਗਦਾ ਕਿ ਪਾਰਟੀ ਦੇ ਸੰਗਠਨਾਤਮਕ ਢਾਂਚੇ 'ਚ ਵੀ ਥੋੜੀ ਤਬਦੀਲੀ ਲੋੜ ਹੈ, ਜਿਸ ਤਰੀਕੇ ਨਾਲ ਵੋਟ ਸ਼ੇਅਰ ਘਟਦਾ ਜਾ ਰਿਹਾ?
ਦੇਖੋ, ਇਹ ਗੱਲਾਂ ਬਾਅਦ ਚ ਕਰਾਂਗੇ, ਇਹ ਇਲੈਕਸ਼ਨ ਦੇ ਸੰਬੰਧ ਚ ਮੈਂ ਗੱਲ ਕਰਾਂਗੀ ਅੱਜ ਤੇ, ਕਿਉਂਕਿ ਪਾਰਟੀ ਦਾ ਜਿਹੜਾ ਸੰਗਠਨ ਹੈ, ਪਾਰਟੀ ਦੀ ਜਿਹੜੀ ਸਾਡੀ ਢਾਂਚਾ ਹੈ, ਉਹ ਸਾਡਾ ਵੱਖਰਾ ਅਲੱਗਾ ਗੱਲ ਹੈ, ਪਰ ਅੱਜ ਦੀ ਜਿਹੜੀ ਗੱਲ ਹੈ ਉਹ ਕੇਵਲ ਤੇ ਕੇਵਲ ਚੋਣ ਨਾਲ ਸੰਬੰਧਿਤ
ਗੱਲ ਕਰੀਏ ਜਲੰਧਰ ਵੈਸਟ ਦੀ ਤੇ ਕਿਹੜੀ ਪਾਰਟੀ ਜਿਹੜੀ ਹੈਗੀ ਹੈ?
ਹੈ। ਵੈਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਮੁੱਦੇ ਤੇ ਵੈਸੇ ਪੰਜਾਬ ਦੇ ਸਾਰੇ ਇੱਕੋ ਜਿਹੇ ਹੀ ਹੈ, ਪਰ ਵੈਸਟ ਦੇ ਵਿੱਚ ਖਾਸ ਕਰਕੇ ਜੋ ਅੱਜ ਨਸ਼ਿਆਂ ਦਾ ਦੌਰ ਹੈ, ਮੇਰੇ ਖਿਆਲ ਸਭ ਤੋਂ ਵੱਧ ਜੇ ਜਲੰਧਰ ਦੇ ਵਿੱਚ ਨਸ਼ੇ ਜਿਹੜੇ ਉਹ ਵੈਸਟ ਵਿੱਚ ਹੈ। ਔਰ ਸਭ ਤੋਂ ਮਾੜੀ ਗੱਲ ਹੈ ਕਿ ਲੋਟਰੀ ਸਿਸਟਮ ਜਿਹੜਾ ਹੈ ਉਹ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਚੱਲ ਰਿਹਾ ਹੈ, ਉਹ ਵੀ ਵੈਸਟ ਵਿੱਚ ਹੀ ਹੈ। ਔਰ ਉੱਥੇ ਦੇ ਹਾਲਾਤ ਅਸੀਂ ਦੇਖੇ ਅੰਦਰ ਜਾ ਕੇ, ਜਿੰਨਾ ਉੱਥੇ ਪਾਣੀ ਦਾ ਬੁਰਾ ਹਾਲ ਹੈ, ਜਿੰਨਾ ਉੱਥੇ ਗੰਦਾ ਪਾਣੀ ਜਮ੍ਹਾਂ ਹੋਇਆ ਹੈ, ਪਾਣੀ ਦਾ ਨਿਕਾਸ ਕੋਈ ਨਹੀਂ ਜਾਂ ਵਾਟਰ ਸਪਲਾਈ ਦਾ ਕੋਈ ਪ੍ਰਬੰਧ ਨਹੀਂ ਪੂਰੀ ਤਰ੍ਹਾਂ, ਬਿਜਲੀ ਦਾ ਬੜਾ ਬੁਰਾ ਹਾਲ ਹੈ। ਇਹ ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੀ ਹੈ। ਸੋ ਬੇਰੁਜ਼ਗਾਰੀ ਤੇ ਪੂਰੇ ਪੰਜਾਬ 'ਚ ਹੀ ਹੈ ਜੀ, ਪੂਰੇ ਦੇਸ਼ ਵਿੱਚ ਹੀ ਹੈ। ਇਹ ਗੱਲਾਂ ਤੇ ਬਾਅਦ ਦੀਆਂ ਨੇ, ਪਰ ਗੱਲ ਇਹ ਹੈਗੀ ਹੈ ਕਿ ਮੁੱਦੇ ਜਿਹੜੇ ਪੰਜਾਬ ਦੇ ਨਾਲ ਕੰਸਰਨਡ ਹੈ ਔਰ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਔਰ ਘਰ ਘਰ ਜਾਵਾਂਗੇ। ਸਾਡਾ ਕੋਈ ਅਸੀਂ ਕੋਈ ਵੱਖਰਾ ਮੁੱਦਾ ਤੇ ਲੈ ਕੇ ਨਹੀਂ ਆਏ, ਪੂਰੇ ਪੰਜਾਬ ਦੇ ਨਾਲ ਮੁੱਦੇ ਜਿਹੜੇ ਉਹਨਾਂ ਇਸ ਤਰ੍ਹਾਂ।
ਜਲੰਧਰ ਵੈਸਟ ਦੀ ਗੱਲ ਕਰੀਏ, ਜਲੰਧਰ ਵੈਸਟ ਦੇ ਵਿੱਚ ਤੁਹਾਡੀ ਪਾਰਟੀ ਤੁਹਾਡੀ ਪਾਰਟੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਹੋਣ ਜਾ ਰਿਹਾ ਹੈ?
ਪਾਰਟੀ ਦਾ ਕੰਪੀਟੀਸ਼ਨ ਕਿੰਨਾ ਸਮਝਦੇ ਪਏ ਹੋ?
ਸਾਰੀਆਂ ਪਾਰਟੀਆਂ ਦਾ ਮੁਕਾਬਲਾ ਹੀ ਹੈ ਜੀ।
ਨਹੀਂ, ਮਤਲਬ ਮੁੱਖ ਪ੍ਰਤੀਦੰਦੀ ਤੁਹਾਡੀ ਕਿਹੜੀ ਪਾਰਟੀ ਹੈ?
ਕਿਉਂ ਮੈਂ ਮੁੱਖ ਕਿਉਂ ਕਹਾਂ ਜੀ, ਸਾਰੀਆਂ ਪਾਰਟੀਆਂ ਮੁਕਾਬਲੇ 'ਚ ਹੀ ਆਈਆਂ।
ਹਾਂਜੀ ਮੈਡਮ ਜੀ।
ਹਲੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਕੈਂਡੀਡੇਟ।
ਦੇਖੋ, ਬੀਬੀ ਜੀ ਸ਼ੁਰੂ ਤੋਂ ਲੈ ਕੇ ਸਿਆਸੀ ਪਰਿਵਾਰ 'ਚ ਰਹੇ, ਰਾਜਨੀਤਿਕ ਤੌਰ ਤੇ ਇਹਨਾਂ ਦੇ ਹਸਬੈਂਡ ਨੇ ਜਥੇਦਾਰ ਪ੍ਰੀਤਮ ਸਿੰਘ ਨੇ ਇੱਕ ਵਾਰੀ ਕੌਂਸਲਰ ਦੀ ਚੋਣ ਲੜੀ, ਸੇਵਾ ਕੀਤੀ ਲੋਕਾਂ 'ਚ, ਫਿਰ ਦੋ ਵਾਰੀ ਇਹਨਾਂ ਨੇ ਕੌਂਸਲਰ ਦੀ ਚੋਣ ਲੜੀ, ਸੇਵਾ ਕੀਤੀ ਹੈ ਔਰ ਸਾਰੇ ਇਲਾਕੇ ਦੇ ਵਿੱਚ ਜਾਂ ਉਸ ਵਾਰਡ ਦੇ ਵਿੱਚ ਪੂਰੇ ਸਨਮਾਨਿਤ ਨੇ। ਔਰ ਇਹਨਾਂ ਦੀ ਪਾਰਟੀ ਪ੍ਰਤੀ ਸਭ ਤੋਂ ਵੱਡੀ ਗੱਲ ਹੁੰਦੀ ਹੈ, ਪਾਰਟੀ ਨੇ ਦੋ ਤਿੰਨ ਗੱਲਾਂ ਦੇਖਣੀਆਂ ਹੁੰਦੀਆਂ ਕਿ ਪਾਰਟੀ ਦਾ ਕਿਹਨੇ ਸਿੰਸੀਅਰਲੀ ਕੰਮ ਕੀਤਾ, ਕਿਹਨੇ ਨਿਸ਼ਕਾਮ ਹੋ ਕੇ ਕੰਮ ਕੀਤਾ, ਕਿਹਨੇ ਲੋਕਾਂ ਦੇ ਵਿੱਚ ਆਪਣਾ ਸੰਪਰਕ ਬਣਾਈ ਰੱਖਿਆ, ਕਿਹਨੇ ਸਮਾਜ ਦੇ ਵਿੱਚ ਆਪਣੀ ਇੱਜ਼ਤ ਮਾਣ ਖੱਟਿਆ ਔਰ ਕਦੀ ਕੋਈ ਐਸਾ ਕੰਮ ਨਹੀਂ ਕੀਤਾ ਜਿਹਨਾਂ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਾਜਨੀਤੀ ਵਿੱਚ ਵੀ ਇਹਨਾਂ ਨੇ ਤਿੰਨ ਵਾਰੀ ਕੌਂਸਲਰ ਰਹਿ ਕੇ ਸੇਵਾ ਕੀਤੀ ਹੈ, ਦੋ ਵਾਰੀ ਇਹ, ਇੱਕ ਵਾਰੀ ਇਹਨਾਂ ਦੇ ਹਸਬੈਂਡ। ਸੋ ਇਹ ਸਾਰੀਆਂ ਗੱਲਾਂ ਦੇਖ ਕੇ ਹੀ ਪਾਰਟੀ ਕੋਲ ਜਿਹੜੇ ਕੈਂਡੀਡੇਟ ਆਏ ਸੀ, ਸਭ ਤੋਂ ਸੀਨੀਅਰ ਮੋਸਟ ਇਹ ਬੀਬੀ Surjit Kaur ਸੀ ਔਰ ਇਹਨਾਂ ਦੀ ਇਮਾਨਦਾਰੀ ਕਰਕੇ ਅਸੀਂ ਇਹਨੂੰ ਟਿਕਟ ਦਿੱਤੀ।
ਤੇ ਕੀ ਇਹ ਜਾਣੂ ਹੈਗਾ ਕਿ ਵੈਸਟ ਵਿੱਚ ਕੀ ਕੀ ਲੋਕਾਂ ਨੂੰ ਮੁੱਖ ਦਿੱਕਤਾਂ ਕੀ ਕੀ ਆ
ਹਾਂਜੀ
ਕੋਈ ਨਹੀਂ ਜੀ, ਸਾਰਾ ਕੁਝ ਜਾਣਦੇ ਹੀ ਆ, ਉੱਥੇ ਰਹਿੰਦੇ ਆ।
ਰਹੀਆਂ?
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਸੁਰਜੀਤ ਮੈਡਮ?
ਚਰਨਜੀਤ ਬਰਾੜ ਕਹਿੰਦੇ ਪਾਰਟੀ ਪ੍ਰਧਾਨ ਚੇਂਜ ਹੋਣਾ ਚਾਹੀਦਾ ਵਾ, ਤੁਹਾਡਾ ਕੀ ਕਹਿਣਾ?
ਬਾਅਦ ਚ ਗੱਲ ਕਰ ਲਾਂਗੇ, ਕਾਹਲੀ ਕਾਹਲੀ ਪਈ ਆਪਾਂ ਨੂੰ।
ਮੈਂ ਨਾਲ ਗੱਲ ਕਰ ਰਿਹਾ।
ਆਓ ਮੈਡਮ। ਹਾਂਜੀ ਬੀਬੀ।
ਕਹਿਣਾ ਚਾਹੋਗੇ ਜੀ ਆਪਣੇ ਇਲੈਕਸ਼ਨ ਦੇ ਬਾਰੇ? ਇਲੈਕਸ਼ਨ ਤੁਸੀਂ ਅੱਜ ਨੋਮੀਨੇਸ਼ਨ ਫਾਈਲ ਕੀਤਾ ਜੀ ਬੀਬੀ।
ਸਾਡੀ Shiromani Akali Dal ਪਾਰਟੀ, ਸੁਖਬੀਰ ਸਿੰਘ ਬਾਦਲ, ਬੀਬੀ Surjit Kaur, ਉਹਨਾਂ ਨੇ ਸਾਡੀ ਝੋਲੀ ਟਿਕਟ ਪਾਈ ਹੈ। ਜੋ ਸਾਡੇ ਮੁੱਦੇ ਨੇ, ਜੋ ਸਾਡੀਆਂ ਕਮੀਆਂ ਨੇ, ਨਸ਼ੇ ਦੇ ਮੁੱਦੇ ਹੋ ਗਏ, ਪਾਣੀ ਦੇ, ਸੀਵਰੇਜ ਦੇ, ਕੋਈ ਵੀ ਸਾਡਾ ਕੋਈ ਰਹਿ ਗਏ ਤਾਂ ਅਸੀਂ ਪੂਰੇ ਕਰਾਂਗੇ।
ਠੀਕ ਹੈ।
ਜੀ।
अब दस लाख के बेनिफिट सिर्फ पांच लाख में। जी हां, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि पांच लाख की मेंबरशिप लेने पर आप सभी को मिलते हैं एक्साइटिंग ऑफर्स, जैसे कि दो सौ पर्सन के लिए veg non veg function at banquet hall, thirty five percent discount on food, beverages and dinners। इसके साथ ही आपको मिलता है free usage of swimming pool for three years and twenty five free spa services। इसके साथ ही आपको मिलते हैं सिक्सटी नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। पांच लाख की मेंबरशिप पर ये देते हैं चार हजार रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।